ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਮੱਥਾ ਟੇਕਣ ਆਏ ਇੱਕ ਰਸ਼ੀਅਨ ਟੂਰਿਸਟ ਵਲੌਗਰ ਜੋੜੇ ਦੇ ਨਾਲ ਸ਼ਰਮਨਾਕ ਘਟਨਾ ਵਾਪਰੀ ਹੈ। ਇਹ ਜੋੜਾ ਜਦੋਂ ਅੰਮ੍ਰਿਤਸਰ ਸ਼ਹਿਰ ਵਿੱਚ ਘੁੰਮ ਰਿਹਾ ਸੀ ਤੇ ਇੱਕ ਮਨਚਲਾ ਨੌਜਵਾਨ ਰਸ਼ੀਅਨ ਟੂਰਿਸਟ ਦੀ ਪਤਨੀ ਨੂੰ ਤੰਗ ਪਰੇਸ਼ਾਨ ਕਰਨ ਲੱਗਾ, ਜਿਸ ਦੀ ਕਿ ਉਹਨਾਂ ਨੇ ਹੁਣ ਇੱਕ video social media platform Instagram ਤੇ ਸਾਂਝੀ ਕੀਤੀ ਹੈ। ਰਸ਼ੀਅਨ ਜੋੜਾ ਐਲੈਕਸ ਆਪਣੀ ਪਤਨੀ ਅਮੀਨਾ ਦੇ ਨਾਲ ਇਨ੍ਹੀਂ ਦਿਨੀਂ ਇੰਡੀਆ ਘੁੰਮਣ ਆਏ ਹੋਏ ਹਨ ਤੇ ਇਸ ਸਮੇਂ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਰਹੇ ਹਨ। ਇਸੇ ਦੇ ਦੌਰਾਨ ਉਹ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਤੇ ਇਸ ਤੋਂ ਬਾਅਦ ਉਹਨਾਂ ਨੇ ਵਾਹਗਾ ਬਾਰਡਰ ਵੀ ਜਾ ਕੇ ਦੇਖਿਆ ਅਤੇ ਉਹਨਾਂ ਨੇ ਇੱਕ ਵੀਡੀਓ ਆਪਣੇ ਪਲੇਟਫਾਰਮ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇੰਗਲਿਸ਼ ਵਿੱਚ ਲਿਖਿਆ ਹੈ, ਜਿਸ ਦਾ ਕਿ ਅਸੀਂ ਪੰਜਾਬੀ ਵਿੱਚ ਅਨੁਵਾਦ ਕਰ ਰਹੇ ਹਾਂ। ਐਲੈਕਸ ਕਹਿੰਦੇ ਹਨ ਕਿ ਅਸੀਂ ਸੜਕ ਦੇ ਕਿਨਾਰੇ ਸ਼ਾਂਤੀ ਦੇ ਨਾਲ ਖੜ੍ਹੇ ਆਪਣੀ ਊਬਰ ਦੀ ਉਡੀਕ ਕਰ ਰਹੇ ਸੀ, ਜਦੋਂ ਇੱਕ ਬੇਤਰਤੀਬਾ ਮੁੰਡਾ ਆਇਆ ਤੇ ਮੇਰੀ ਪਤਨੀ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦੇ ਕੋਲ ਉਸ ਦਾ ਨੰਬਰ ਮੰਗਿਆ ਤੇ ਮੇਰੇ ਸਾਹਮਣੇ ਉਸ ਦੇ ਨੇੜੇ ਆ ਗਿਆ। ਅਸੀਂ ਉਸ ਨੂੰ ਵੀਡੀਓ ਵਿੱਚ ਕੈਦ ਨਹੀਂ ਕੀਤਾ, ਪਰ ਅਮੀਨਾ ਨੇ ਬਾਅਦ ਵਿੱਚ ਸਿੱਧਾ ਫਿਲਮਾਉਣਾ ਸ਼ੁਰੂ ਕਰ ਦਿੱਤਾ ਕਿਉਂਕਿ ਉਹ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਸੀ। ਇਹ ਉਹ ਪਲ ਹੈ ਜਦੋਂ ਮੈਂ ਉਸ ਨੂੰ ਮਿਲਿਆ ਸੀ। ਉਹ ਅਚਾਨਕ ਅੰਗਰੇਜ਼ੀ ਵੀ ਭੁੱਲ ਗਿਆ, ਭਾਵੇਂ 2 ਸੈਕਿੰਡ ਪਹਿਲਾਂ ਉਹ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਬੋਲ ਰਿਹਾ ਸੀ, ਸ਼ਾਇਦ ਮੇਰੇ ਤੋਂ ਵੀ ਬਿਹਤਰ। ਆਧੁਨਿਕ ਭਾਰਤ ਵਿੱਚ ਇਸ ਨੂੰ ਕਿਵੇਂ ਸਵੀਕਾਰਯੋਗ ਮੰਨਿਆ ਜਾ ਸਕਦਾ ਹੈ? ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਆਉਣ ਤੋਂ ਬਾਅਦ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਵਿਅਕਤੀ ਵਿਰੁੱਧ ਕਾਰਵਾਈ ਦੀ ਮੰਗ ਕਰ ਰਹੇ ਹਨ। ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਉਸ ਸਮੇਂ ਕੀ ਘਟਨਾ ਵਾਪਰੀ ਸੀ।
Why are you asking for her phone number?
Phone number.
But why?
Why? One second, one second, one second. Yes, sir.
What you just did is very strange.
I am student.
You are very strange. You approach a random female by herself and ask for her phone number within 2 seconds. That's very strange. Yeah, you shouldn't do that again, okay? You're a bit crazy.
Okay, leave it.
My sister. Okay. Yeah.
No number. No number.
Okay, that's
Bye bye. Bye bye. Bye. He like literally like came over to us and asked for my number.
What an absolute weirdo. Why are you asking for her phone number?
Phone number.
But why?
Why? One second, one second, one second. Yes, sir.
What you just did is very strange.
I am student.
You are very strange. You approach a random female by herself and ask for her phone number within 2 seconds. That's very strange. Yeah, you shouldn't do that again, okay? You're a bit crazy.
Okay, leave it.
My sister. Okay. Yeah.
No number. No number.
Okay, that's
Bye bye. Bye bye. Bye. He like literally like came over to us and asked for my number.
What an absolute weirdo.